ਹਾਂਜੀ, ਸਤਿ ਸ੍ਰੀ ਅਕਾਲ ਫਰੈਂਡਸ, ਮੈਂ ਵਰਿੰਦਰ। ਫਰੈਂਡਸ, ਅੱਜ ਦਾ ਆਪਣਾ ਟੌਪਿਕ ਹੋਏਗਾ begonia silver leaf, begonia red leaf ਤੇ ਕਰਸੂਲਾ ਅਵਾਟਾ। ਇਹ plant Winter ਵਿੱਚ ਬਹੁਤ ਅੱਛੇ ਚੱਲਦੇ ਆ ਤੇ Winter ਵਿੱਚ ਇਹਦੀ ਕੋਈ ਕੇਅਰ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਠੰਡ ਵਾਲਾ ਪੌਦੇ ਆ, ਹੈ ਨਾ, ਬਹੁਤ ਅੱਛੀ ਤਰ੍ਹਾਂ ਚੱਲਦੇ ਆ। ਕਿਉਂਕਿ ਮੈਨੂੰ ਦੱਸਣ ਦੀ ਵੀ, ਐਕਸਪਲੇਨ ਕਰਨ ਦੀ ਵੀ ਕੋਈ ਜ਼ਿਆਦਾ ਜ਼ਰੂਰਤ ਨਹੀਂ। ਮੇਰੇ ਫਰੈਂਡਸ ਬਹੁਤ ਜ਼ਿਆਦਾ ਪਲਾਂਟਸ ਲਵਰ ਆ ਤੇ ਉਹਨਾਂ ਕੇਅਰ ਟਿਪਸ ਸਾਰੇ ਪਤਾ ਹੀ ਆ। ਤੇ ਇਹ ਮੈਂ ਲਾਸਟ ਈਅਰ ਖਰੀਦੇ ਸੀ Winter ਦੇ ਵਿੱਚ, ਦਸੰਬਰ ਦੇ ਵਿੱਚ, ਹੈ ਨਾ, ਦਸੰਬਰ ਨਵੰਬਰ 'ਚ ਖਰੀਦੇ ਸੀ I think. ਤੇ ਉਸ ਟਾਈਮ ਦੀ ਮੈਂ ਵੀਡੀਓ ਵੀ ਸ਼ਾਇਦ ਸ਼ੇਅਰ ਕੀਤੀਆਂ ਹੋਈਆਂ ਵੀ ਉਸ ਟਾਈਮ ਇਹ ਮੈਂ ਖਰੀਦੇ ਸੀ। ਤੇ ਇਹ ਸਰਦੀਆਂ ਵਿੱਚ ਮੈਂ ਇਹਨਾਂ ਨੂੰ ਬਹੁਤ ਛੁਪਾ ਕੇ ਰੱਖਿਆ ਸੀ ਬਹੁਤ ਜ਼ਿਆਦਾ। ਮੈਨੂੰ ਉਮੀਦ ਨਹੀਂ ਸੀ ਕਿ ਇਹ ਤਿੰਨੇ ਹੀ plant ਬਚ ਜਾਣਗੇ, ਕਿਉਂਕਿ ਯਾਨੀ ਕਿ ਦਸੰਬਰ ਦੇ ਐਂਡ ਤੋਂ ਲੈ ਕੇ ਜਨਵਰੀ ਪੂਰਾ ਠੰਡ ਨਾਲ ਬਹੁਤ, ਤੇ ਮੇਰੇ ਤਾਂ ਅਨਕਾਊਂਟਡ plant ਉਸ ਠੰਡ ਦੇ ਵਿੱਚ ਗਏ ਆ। ਤੇ ਚਲੋ ਗਏ ਆ, ਕੁਛ ਮਿਲੇ ਵੀ, ਕੁਛ ਪਾਇਆ ਵੀ, ਕੁਛ ਖੋਇਆ ਵੀ, ਜੇ plant ਖਰਾਬ ਹੋਏ ਸੀ। ਤੇ ਜੋ ਇਹ ਮਹਿੰਗੇ plant ਸੀ, ਉਸ ਟਾਈਮ ਮੈਨੂੰ ਸਿਰਫ 50-50 ਰੁਪਏ ਦੇ ਮਿਲੇ। ਦੇਖੋ, ਮੇਰੀ ਪੈਟ ਆ ਗਈ ਆ ਇਨਵੈਸਟੀਗੇਸ਼ਨ ਕਰਨਾ ਵੀ ਮੰਮੀ ਸਹੀ ਦੱਸ ਰਹੀ ਆ ਪੌਦਿਆਂ ਬਾਰੇ ਕਿ ਨਹੀਂ। ਬੰਟੀ, ਬਹਿ ਜਾ ਇੱਧਰ ਹੋ ਕੇ, ਬਹਿ ਜਾ ਮੇਰੇ ਪੁੱਤ, ਬਹਿ ਜਾ ਇੱਥੇ, ਬਹਿ ਜਾ, ਚਲੋ। ਤੇ ਹੈ ਨਾ, ਇਹ ਬਗੋਨੀਆਂ ਨੂੰ ਮੈਂ ਸਰਦੀਆਂ ਵਿੱਚ ਸੇਵ ਕਰਨ ਲਈ, ਇੱਕ ਸੈਕਿੰਡ, ਹਾਂਜੀ, ਵਿੱਚ ਕਾਲ ਆ ਗਈ ਸੀ, ਫੋਨ ਆਪਾਂ ਨੂੰ ਵੀਡੀਓ ਕੱਟ ਕਰਨੀ ਪਈ। ਤੇ ਆਪਾਂ ਗੱਲ ਕਰਦੇ ਸੀ ਕਿ ਇਹਨਾਂ ਨੂੰ ਮੈਂ ਸਰਦੀਆਂ ਵਿੱਚ ਕਿਵੇਂ ਸੇਫ ਕੀਤਾ। ਸਰਦੀਆਂ ਵਿੱਚ ਨਾ ਆਪਾਂ ਇਹਨੂੰ ਸਿਰਫ ਇਹ ਸਟਿੱਕ ਰਹਿ ਗਏ ਸੀ ਇਹ ਵਾਲੇ, ਤੇ ਮੈਂ ਇਹਨੂੰ ਪਲਾਂਟਸ ਦੇ ਵਿੱਚ ਛੁਪਾ ਕੇ ਰੱਖਿਆ ਹੋਇਆ ਸੀ ਕਿ ਜ਼ਿਆਦਾ ਠੰਡ ਕਾਰਨ ਇਹ ਛਿਪੇ ਰਹਿਣ ਬਹੁਤ। ਤੇ ਇਹਨਾਂ ਨੂੰ ਮੈਂ ਪੋਟ ਵੀ ਇੰਨੇ ਗੰਦੇ ਦਿੱਤੇ ਸੀ ਕਿ ਮੈਂ ਕਿਹਾ ਸੀ ਜੇ ਪਲਾਂਟਸ ਬਹੁਤ ਸੋਹਣੇ ਪਲਾਂਟਰ ਦੇ ਵਿੱਚ ਲਾਏ ਜਾਣ, ਹੋ ਸਕਦਾ ਮੈਂ ਸੈਰਾਮਿਕ ਵਿੱਚ ਲਗਾਉਂਦੀ ਤਾਂ ਪਾਣੀ ਦਾ ਘੱਟ ਵੱਧ ਹੋਣ ਕਰਕੇ ਇਹ ਡਾਈ ਹੋ ਜਾਂਦੀ ਹੈ ਨਾ। ਤੇ ਇਹ ਮੈਂ ਮਿੱਟੀ ਦੇ ਗਮਲਿਆਂ ਦੇ ਵਿੱਚ ਲਗਾਇਆ ਸੀ, ਹੋ ਸਕਦਾ ਰੀਜਨ ਬਈ ਇਹਦੇ ਵਿੱਚ ਹੀ ਲਗਾਉਣ 'ਤੇ ਮੈਂ ਕਾਮਯਾਬ ਹੋਈ ਹੋਵਾਂਗੇ। ਅਸਲੀ ਮੈਂ ਟੋਪਿਕ ਇਹੀ ਰੱਖਣਾ ਚਾਹੁੰਦੀ ਹਾਂ ਕਿ ਜੋ plant ਤੁਹਾਡੇ ਕੋਲੋਂ ਨਹੀਂ ਬਚਦੇ, ਠੀਕ ਹੈ। ਆਪਾਂ ਮਹਿੰਗੇ ਸੈਰਾਮਿਕ ਦੇ ਪਲਾਂਟਰਾਂ ਵਿੱਚ ਲਗਾਉਂਦੇ ਹਾਂ ਅਤੇ ਤੁਸੀਂ ਉਸ ਨੂੰ ਇੱਕ ਵਾਰੀ ਟੈਰਾਕੋਟਾ ਦੇ ਵਿੱਚ ਜਾਂ ਇਸ ਤਰ੍ਹਾਂ ਦੇ, ਵੈਸੇ ਤਾਂ ਰਿੰਬਲ ਸਿੰਬਲ ਮਿੱਟੀ ਦੇ ਗਮਲੇ ਵਿੱਚ ਲਗਾ ਕੇ ਲਗਾਓ ਤਾਂ ਜ਼ਿਆਦਾ ਬੈਨੀਫਿਟ ਹੈ। ਜਿਵੇਂ ਮੈਂ ਲਗਾ ਇਹ ਪੋਟ ਮੈਂ ਸਿਰਫ ਸੀਡਲਿੰਗ ਗਰੋ ਕਰਨ ਲਈ ਰੱਖੇ ਹੋਏ ਸੀਗੇ ਅਤੇ ਮੈਂ ਇਹਨਾਂ ਨੂੰ ਐਕਸਟਰਾ ਦੇ ਵਿੱਚ ਰੱਖ ਕੇ ਆਪਣੇ ਏਰੀਆ, ਮੇਰਾ ਸਟੋਰ ਹੈ ਜੋ ਗਾਰਡਨ ਸਟੋਰ ਆ, ਉਹਦੇ ਵਿੱਚ ਰੱਖੇ ਸੀ, ਉੱਥੋਂ ਕੱਢ ਕੇ ਲਗਾਏ ਸੀ ਕਿ ਮੈਨੂੰ ਨਹੀਂ ਸੀ ਲੱਗਦਾ ਕਿ ਇਹ plant ਬਚਣਗੇ, ਠੀਕ। ਸਰਦੀਆਂ ਵਿੱਚ ਮੈਂ ਇਹਨਾਂ ਨੂੰ ਸੇਫ ਕੀਤਾ ਕਿ ਬਹੁਤ ਜ਼ਿਆਦਾ ਛੁਪਾ ਕੇ ਰੱਖਿਆ ਅਤੇ ਇਹਨਾਂ ਦੇ ਸਾਰੇ ਇਹ ਬ੍ਰਾਂਚ ਰਹਿ ਗਏ ਸੀ, ਲੀਫ ਕੋਈ ਵੀ ਨਹੀਂ ਸੀਗਾ। ਮੈਂ ਬਿਲਕੁਲ ਉਮੀਦ ਨਹੀਂ ਸੀ ਰੱਖੀ ਅਤੇ ਚਲੋ ਗੋਡ ਗਿਫਟ ਹੀ ਸਮਝ ਲਓ, ਇਹ ਦੋਨੇ ਮੇਰੇ ਪੌਦੇ ਚੱਲਣ ਵਿੱਚ ਕਾਮਯਾਬ ਹੋਏ ਆ। ਅਤੇ ਇਸ ਦੇ ਨਾਲ ਹੀ ਇੱਕ ਬ੍ਰਾਂਚ ਹੋਰ ਵੀ ਆਈ ਸੀ, ਉਹਦੀ ਮੈਂ ਕਟਿੰਗ ਲਗਾਈ ਆ ਕੁਛ ਦਿਨ ਪਹਿਲਾਂ, ਪਰ ਅਫਸੋਸ ਕਿ ਮੈਂ ਉਹ ਕੀੜਾ ਦਿਖਾਇਆ ਸੀ, ਉਹ ਕੀੜਾ ਖਾ ਗਿਆ ਉਹਨੂੰ, ਉਹਦੀ ਉਹਨੇ ਸਟੈਮ ਤੱਕ ਵੀ ਨਹੀਂ ਛੱਡੀ। ਇੱਥੋਂ I think ਇਸ ਸਾਈਡ ਤੋਂ ਮੈਂ ਕਟਿੰਗ ਲਗਾ ਕੇ ਲਗਾਈ ਸੀ। ਇਹ ਦੇਖੋ, ਇਹ ਕਾਫੀ ਇਹਦੀ ਕਟਿੰਗ ਅੱਛੀ ਚੱਲ ਗਈ ਸੀਗੀ, ਇਹਦੀ ਸਟੈਮ ਬੜੀ ਅੱਛੀ ਜਾ ਰਹੀ ਸੀਗੀ, 1 ਫੀਟ ਤੋਂ ਉੱਪਰ ਇਹ ਪੌਦਾ ਚਲਾ ਗਿਆ ਸੀ ਅਤੇ ਇਹਦੀ ਮੈਂ ਕਟਿੰਗ ਕੱਟ ਕੇ ਲਗਾਈ ਵੀ ਚਲੋ ਇੱਕ ਹੋਰ ਪੌਦਾ ਤਿਆਰ ਹੋ ਜਾਏਗਾ, ਪਰ ਨਾ ਕਾਮਯਾਬੀ ਵੀ ਹੋ ਸਕਦਾ ਮਿਲੀ ਹੋਵੇ ਅਤੇ ਉਹ ਕੀੜਾ ਉਸਨੂੰ ਕੁਤਰ ਗਿਆ। ਇਸ ਦੇ ਵੀ ਲੀਫ ਤੁਸੀਂ ਦੇਖ ਸਕਦੇ ਆ ਕਿ ਜੋ ਕੱਟ ਪਏ ਆ, ਇਹ ਉਸ ਕੀੜੇ ਨੇ ਹੀ ਖਾਧੇ ਆ। ਅਤੇ ਬੜੀ ਮੁਸ਼ਕਲ ਮੈਂ ਦਿਨ 'ਚ ਇਹਨੂੰ ਬਹੁਤ ਵਾਰ ਚੈੱਕ ਕਰਦੀ ਸੀ ਕਿ ਇਸ ਨੂੰ ਕੀੜਾ ਨਾ ਖਾਵੇ। ਅਤੇ ਇਸੇ ਤਰ੍ਹਾਂ ਇਹ ਸਿਲਵਰ ਲੀਫ ਆ, ਇਹ ਰੈੱਡ ਲੀਫ ਆ। ਅਤੇ ਆਪਾਂ ਸਮਰ ਦੇ ਵਿੱਚ ਤਾਂ Winter ਵਿੱਚ ਤਾਂ ਇਹਨੂੰ ਬਚਾਉਣ ਲਈ ਮੈਂ, ਕਿਉਂਕਿ ਠੰਡ ਦਾ ਪੌਦਾ ਠੰਡ 'ਚ ਚੱਲੇਗਾ ਵੀ, ਪਰ ਜ਼ਿਆਦਾ ਸਰਦੀ ਤੋਂ ਸਹਿਣ ਵੀ ਨਹੀਂ, ਉਸ ਮੌਸਮ 'ਚ ਬਚਾਉਣ 'ਚ ਤਾਂ ਮੈਂ ਕਾਮਯਾਬ ਰਹੀ ਹਾਂ। ਅਤੇ ਹੁਣ ਸਮਰ ਦੇ ਵਿੱਚ ਫਿਰ ਮੈਂ ਇਹਨੂੰ ਉਸੇ ਤਰ੍ਹਾਂ ਛੁਪਾ ਕੇ ਰੱਖਾਂਗੀ। ਅਤੇ ਸੋਇਲ ਦੇਖ ਸਕਦੇ ਹਾਂ ਕਿ ਬਿਲਕੁਲ ਵੈਲ ਡਰੇਨ ਹੈ, ਰੇਤ ਆ ਸਿਰਫ। ਇਹਦੇ ਵਿੱਚ ਬਹੁਤ ਨਾ ਮਾਤਰਾ ਹੀ ਆਪਣੀ ਗਾਰਡਨ ਸੋਇਲ ਆ, ਸਿਰਫ ਰਿਵਰਸ ਆਪਣੀ ਸੈਂਡ ਆ ਅਤੇ ਉਹਦੇ ਵਿੱਚ ਕਾਊ ਡੰਕ ਗੋਬਰ ਖਾਦ ਆ, ਠੀਕ ਹੈ। ਹੋਰ ਇਹਦੇ ਵਿੱਚ ਮੈਂ ਕੁਛ ਨਹੀਂ ਮਿਲਾਇਆ ਹੋਇਆ ਅਤੇ ਟੱਚ ਵੁੱਡ ਕਿ ਅੱਛੇ ਚੱਲ ਰਹੇ ਆ। ਇਸੇ ਤਰ੍ਹਾਂ ਜਿਵੇਂ ਇਹਨਾਂ ਨੇ ਮੇਰਾ Winter ਵਿੱਚ ਸਾਥ ਦਿੱਤਾ ਅਤੇ ਮੈਂ ਬਲੀਵ ਕਰਾਂਗੀ ਜਾਂ ਟਰਸਟ ਕਰਾਂਗੀ ਕਿ ਇਹ ਮੇਰਾ ਸਮਰ ਦੇ ਵਿੱਚ ਵੀ ਇਸੇ ਤਰ੍ਹਾਂ ਹੈਲਥੀ ਗਰੋ ਰਹਿਣ। ਅਤੇ ਇਹ ਰਿਹਾ ਕਰਸੂਲਾ ਵਾਟਾ। ਤਾਂ ਨੈਕਸਟ plant ਹੈਗਾ ਕਰਸੂਲਾ ਵਾਟਾ। ਮੈਂ ਬਹੁਤ ਵਾਰੀ ਗਰੋ ਕੀਤਾ ਪਰ ਮੈਂ ਕਾਮਯਾਬ ਨਹੀਂ ਹੁੰਦੀ। ਹਰ ਸਾਲ Winter ਵਿੱਚ ਲੈ ਕੇ ਆਉਂਦੀ ਸੀ ਅਤੇ ਸਮਰ ਦੀ ਸਟਾਰਟਿੰਗ ਦੇ ਵਿੱਚ ਹੀ ਇਹ plant ਡੈੱਡ ਹੋ ਜਾਂਦਾ ਆ।
ਇਸ ਵਾਰ ਇਹਨੂੰ ਮੈਂ ਰਾਈਜ਼ਨ ਦੇ ਪਲਾਂਟਰ ਵਿੱਚ ਲਗਾਇਆ ਹੋਇਆ। ਇਹ ਇੱਕ ਕਾਓ ਪਲਾਂਟਰ ਹੈ, ਮੈਂ ਦੂਸਰੀ ਤਰ੍ਹਾਂ ਦਿਖਾਉਂਦੀ ਹਾਂ। ਤੇ ਇਹਦੇ ਵਿੱਚ ਸੋਇਲ, ਰਿਵਰ ਸੈਂਡ ਤੇ ਕਾਓ ਡੰਕ ਹੀ ਆ। ਤੇ ਇਹਦੇ ਹਜੇ ਤੱਕ ਇਹਦੇ ਜੋ ਨਿਊ ਸ਼ੂਟ ਆਏ ਆ, ਉਸ ਤੋਂ ਦੇਖ ਕੇ ਮੈਨੂੰ ਲੱਗਦਾ ਕਿ ਮੈਂ ਕਾਮਯਾਬ ਰਹਾਂਗੀ ਬਚਾਉਣ ਦੇ ਵਿੱਚ। ਇਹਨੂੰ ਅਰਲੀ ਮਾਰਨਿੰਗ ਦੀ 6 ਤੋਂ 10 ਵਜੇ ਤੱਕ ਦੀ ਧੁੱਪ, ਅੱਛੀ ਤੇਜ਼ ਧੁੱਪ ਮਿਲਦੀ ਆ ਜਿਸ ਜਗ੍ਹਾ 'ਤੇ ਮੈਂ ਇਹਨੂੰ ਰੱਖਿਆ ਹੋਇਆ। ਉਸ ਤੋਂ ਬਾਅਦ ਦੀਵਾਰ ਦੀ ਸ਼ੇਡ ਆ ਜਾਂਦੀ ਆ ਤੇ ਇਹ ਉਸ ਥਾਂ ਵਿੱਚ ਜਗ੍ਹਾ 'ਤੇ ਰਹਿੰਦਾ। ਤੇ ਇਹ ਜੇ ਇਹਦੀ ਗੱਲ ਕਰੀਏ, ਡਾਇਰੈਕਟ ਸ਼ੇਡ, ਧੁੱਪ ਦੀ ਸਨਲਾਈਟ ਉਹ ਨਹੀਂ ਪੈਂਦੀ, ਕਿਉਂਕਿ ਇਹ ਪਲਾਂਟਸ ਦੇ ਵਿੱਚ ਰੱਖਿਆ ਹੋਇਆ ਆ। ਇਹੀ ਰੀਜਨ ਹੋ ਸਕਦਾ ਕਿ ਮੈਂ ਇਹਨੂੰ ਬਚਾਉਣ ਵਿੱਚ ਕਾਮਯਾਬ ਰਹੀ। ਤੇ ਇਹਦੀ ਲੀਫ ਮੇਰੇ ਕੋਲੋਂ ਹੁਣੇ ਹੁਣੇ ਇੱਕ ਗਿਰ ਗਈ ਆ, ਤੇ ਆਪਾਂ ਲੀਫ ਤੋਂ ਵੀ ਫਸਟ ਟਾਈਮ ਗਰੋ ਕਰਨ ਦਾ ਐਕਸਪੈਰੀਮੈਂਟ ਦੇਖਦੇ ਹਾਂ, ਕਰਦੇ ਹਾਂ ਵੀ ਕਿਵੇਂ ਗਰੋ ਹੁੰਦੀ ਆ ਕਿ ਨਹੀਂ ਹੁੰਦੀ। ਇਹ ਅੱਜ ਦੀ ਛੋਟੀ ਜਿਹੀ ਵੀਡੀਓ ਸੀ। ਇਹਨਾਂ ਨੂੰ ਮੈਂ Winter ਵਿੱਚ ਸੇਵ ਕਰ ਲਿਆ ਆ। ਸਮਰ ਦੇ ਵਿੱਚ ਕਿਸ ਤਰ੍ਹਾਂ ਕਰਾਂਗੀ, ਉਹ ਛੱਡ ਦਿੱਤਾ ਆ। ਜੇ ਕੋਈ ਹੋਰ ਟਿਪਸ ਹੈਗੇ ਆ ਮੇਰੇ ਫਰੈਂਡਸ ਦੇ ਕੋਲ ਤੇ ਜ਼ਰੂਰ ਮੈਨੂੰ ਦੇਣਾ ਕਿ ਮੈਂ ਇਹਨਾਂ ਪਲਾਂਟਸ ਨੂੰ ਸੇਵ ਕਰ ਸਕਾਂ। ਓਕੇ ਜੀ, ਵੀਡੀਓ ਪਸੰਦ ਆਏ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.